ਲਓ ਜੀ ਮਿੱਤਰੋ, ਅੱਜ ਜਿਮ ਦੇ ਵਿੱਚ ਆਪਣਾ ਚੌਥਾ ਦਿਨ ਤੇ ਆਪਾਂ ਪਹੁੰਚ ਗਏ ਬਰਾੜ ਫਿੱਟਨੈੱਸ ਕਲੱਬ ਕੋਟ ਬਖਤੂ, ਆਪਣੇ ਜਿਮ ਪਿੰਡ ਦੇ ਵਿੱਚ ਜਿਮ ਆ। ਤੇ ਲਓ ਜੀ ਆਪਣਾ ਸ਼ੇਕਰ, ਸ਼ੇਕਰ ਵਿੱਚ ਸਾਢੇ ਤਿੰਨ ਲੀਟਰ ਪਾਣੀ ਪੈਂਦਾ। ਚਾਹੇ ਮੈਂ ਜਿਮ ਘੱਟ ਹੀ ਲਾਉਣਾ, ਪਰ ਸਾਢੇ ਤਿੰਨ ਲੀਟਰ ਪਾਣੀ ਇੱਕ ਘੰਟੇ ਵਿੱਚ ਪੀ ਜਾਣਾ। ਅੱਜ ਆਪਾਂ ਟਰਾਈਸੈਪ ਦਾ ਹੈਗਾ ਵਰਕਆਊਟ। ਤੇ ਲਓ ਜੀ ਟਰਾਈਸੈਪ ਦੇ ਆਪਾਂ ਲਾਈ ਨਾ ਐਕਸਰਸਾਈਜ਼ ਤੇ ਤਿੰਨ ਲਾਵਾਂਗੇ। ਤੇ ਟਰਾਈਸੈਪ ਤੇ ਬਾਈਸੈਪ ਕਹਿੰਦੇ ਡੌਲੇ ਦਾ ਤਾਂ ਰੌਲਾ ਹੀ ਆ, ਇਹ ਡੌਲਾ ਕਹਿੰਦੇ ਜ਼ਰੂਰੀ ਆ ਬਣਾਉਣਾ। ਤੇ ਆ ਲਓ ਜੀ ਚੈੱਕ ਕਰੋ, ਆ ਗਿਆ ਬਾਈ, ਬਾਈ ਦਾ ਆਪਾਂ ਢਿੱਡ ਘਟਾਉਣਾ, ਅੱਜ ਚੌਥਾ ਦਿਨ ਆ। ਤੇ ਇੱਧਰ ਕਹਿੰਦੇ ਬਈ ਆ ਡੰਬਲਾਂ ਤੇ ਐਕਸਰਸਾਈਜ਼ ਕਹਿੰਦੇ ਵੀ ਜਿਹੜੀ ਹੁੰਦੀ ਆ ਟਰਾਈਸੈਪ ਦੀ, ਕੋਈ ਵੀ ਐਕਸਰਸਾਈਜ਼ ਆ ਡੰਬਲਾਂ ਤੇ ਜਮਾ ਸਹੀ ਲੱਗਦੀ ਆ। ਮਸ਼ੀਨਾਂ ਮਸ਼ੀਨਾਂ ਬਾਅਦ ਚ ਬਣੀਆਂ, ਪਹਿਲਾਂ ਲੋਕ ਡੰਬਲਾਂ ਤੇ ਹੀ ਲਾਉਂਦੇ ਹੁੰਦੇ ਸੀ। ਡੰਬਲਾਂ ਤੇ ਬਹੁਤ ਵਧੀਆ ਲੱਗਦੀ ਟਰਾਈਸੈਪ ਦਾ। ਉਹ ਫਿਰਦਾ ਬਾਈ ਦਾ ਢਿੱਡ ਘਟਾਉਣਾ, ਕਹਿੰਦਾ ਟੈਨਸ਼ਨ ਆ ਬਾਈ ਢਿੱਡ ਘਟ ਜੂ, ਢਿੱਡ ਘਟ ਜੂ। ਫਾ ਬਰਗਰ ਬੁਰਗਰ ਜੇ ਛੱਡਣੇ ਪੈਣੇ ਆ, ਕੁਲਚੇ ਕਲਚੇ ਆ। ਆ ਬਾਈ ਕਹਿੰਦੇ ਬੰਗੀ ਤੋਂ ਆਉਂਦੇ ਆ, ਡੇਲੀ ਛੇ ਕਿਲੋਮੀਟਰ ਅਪ ਡਾਊਨ ਕਰਦੇ। ਜਿਹਨੇ ਜਿੰਮ ਲਾਉਣੀ ਹੋਵੇ ਉਹ ਦੂਜੇ ਪਿੰਡ ਆ ਕੇ ਵੀ ਲਾਉਂਦਾ। ਬਾਈ ਕਹਿੰਦਾ ਸਾਈਡਾਂ ਢਿੱਡ ਘਟਾਉਣਾ ਤੁਹਾਨੂੰ ਐਕਸਰਸਾਈਜ਼ ਦੱਸਦਾ, ਇਹ ਹੈ ਕਹਿੰਦਾ ਨਾਰਮਲ ਜੀ, ਪਰ ਸਾਈਡਾਂ ਤੋਂ ਫੈਟ ਇਹ ਐਕਸਰਸਾਈਜ਼ ਨਾਲ ਬਹੁਤ ਜਲਦੀ ਘਟਦੀ ਆ। ਬਾਕੀ ਖਾਣ ਪੀਣ ਸਹੀ ਰੱਖੇ ਬੰਦਾ, ਇਹ ਕਰਦਾ ਵਜਨ ਸਾਰਾ ਮੇਨਟੇਨ ਰੱਖਣਾ ਹੋਵੇ। ਆ ਲਓ ਜੀ ਆਪਣੇ ਜਿੰਮ ਬਹੁਤ ਵਧੀਆ ਜਿੰਮ ਆ, ਸਾਰੇ ਆਇਆ ਕਰੋ ਬਾਈ, ਮੌਸਮ ਵੀ ਬਹੁਤ ਵਧੀਆ। ਧੰਨਵਾਦ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਕੱਲ੍ਹ ਨੂੰ ਮਿੰਨੀ ਬਲੌਗ ਹੋਰ ਪਾਵਾਂਗੇ। Thank you.